ਸ਼ਾਮ ਪੈਣ ਵਾਲੀ ਆ ਸੁੰਦਰ ਜੀ, ਦਿਓ ਜੇਬ ਨੂੰ ਜ਼ਹਿਮਤ ਤੇ ਸਾਡੀ ਵੀ ਕਰੋ ਸ਼ਾਮ ਸੁੰਦਰ।
ਜਨਾਬ, ਜਦੋਂ ਅਸੀਂ ਗੱਡੀ ਨਹੀਂ ਲੈਣੀ ਤੇ ਫਿਰ ਪੈਸੇ ਵੀ ਕਿਉਂ ਦਈਏ?
ਵਾਹ ਐਮਸੀ ਸਾਹਿਬ, ਸੁਣਿਆ ਕਿੰਨੇ ਵਧੀਆ ਵਿਚਾਰ ਆ ਵੀ ਮੁੰਡੇ ਦੇ। ਮੁੰਸ਼ੀ ਜੀ, ਜਦੋਂ ਅਗਲੇ ਨੇ ਗੱਡੀ ਨਹੀਂ ਲੈਣੀ ਤਾਂ ਫਿਰ ਪੈਸੇ ਵੀ ਕਾਹਦੇ ਦੇਵੇ? ਮੁੰਸ਼ੀ ਜੀ, ਉਦੋਂ ਇਹੀ ਬੰਦਾ ਨਹੀਂ ਸੀ ਗੱਡੀ ਚਲਾ ਰਿਹਾ ਜਿੱਦਣ ਆਪਾਂ ਬਰਾਮਦ ਕੀਤੀ ਸੀ?
ਲੱਗਦਾ ਤਾਂ ਜਨਾਬ ਉਹੀ ਆ, ਉਹ ਤੇ ਹਨੇਰੇ ਦਾ ਫਾਇਦਾ ਚੱਕ ਕੇ ਭੱਜ ਗਿਆ ਸੀ ਲੱਗਦਾ।
ਲੈ ਫਿਰ ਕੀ ਹੋਇਆ ਜੇ ਉਦਣ ਭੱਜ ਗਿਆ ਸੀ? ਸਿਆਣਿਆਂ ਨੇ ਕਿਹਾ ਭੱਜਦਿਆਂ ਨੂੰ ਵਾਹਨ ਇੱਕੋ ਜਿਹੇ ਹੁੰਦੇ ਆ। ਇਹ ਤਾਂ ਉਦਣ ਭੱਜਿਆ ਵੀ ਛੱਡ ਕੇ ਵਾਹਨ, ਮੇਰਾ ਮਤਲਬ ਗੱਡੀ ਸੀ। ਕਰੋ ਪਰਚੇ ਦੀ ਤਿਆਰੀ, ਤਫਤੀਸ਼ ਨੂੰ ਲੈ ਚਲੋ ਉਦੋਂ ਅੱਗੇ। ਲਿਖ ਦਿਓ ਉੱਥੇ ਵੀ ਉਦਣ ਗੱਡੀ ਫੜ ਲਈ ਸੀ ਤੇ ਅੱਜ ਮੁਲਜ਼ਮ ਹੈ।
ਜਨਾਬ, ਇੱਕ ਮਿੰਟ, ਤੁਸੀਂ ਸਾਡੀ ਗੱਲ ਤਾਂ ਸੁਣੋ।
ਹਾਂ ਐਮਸੀ ਸਾਹਿਬ, ਉਹ ਤੁਸੀਂ ਮੋਤਬਰ ਬੰਦੇ ਹੋ, ਤੁਹਾਡੀ ਗੱਲ ਨਹੀਂ ਸੁਣਨੀ ਤੇ ਹੋਰ ਕਿਹਦੀ ਸੁਣਨੀ ਹੈ? ਕਰੋ, ਕੀ ਹੁਕਮ ਹੈ?
ਜਨਾਬ, ਸਾਨੂੰ ਦੋ ਕੁ ਮਿੰਟ ਦਿਓ, ਅਸੀਂ ਸਲਾਹ ਕਰ ਲਈਏ, ਫੇਰ ਆਉਣੇ ਤੁਹਾਡੇ ਕੋਲੇ।
ਐਮਸੀ ਸਾਹਿਬ, ਸਲਾਹਾਂ ਜੰਮ ਜੰਮ ਕਰੋ, ਪਰ ਇਹ ਨਾ ਹੋਵੇ ਸਲਾਹਾਂ ਕਰਦੇ ਕਰਦੇ ਸਾਡੇ ਮੁਜਰਮਾਂ ਨੂੰ ਲੈ ਕੇ ਭਾਜੋ, ਬਾਅਦ ਚ ਐਵੇਂ ਤੁਹਾਡੀਆਂ ਲੱਤਾਂ ਨੂੰ ਜੂੜ ਪਾਉਂਦੇ ਫਿਰੀਏ, ਕਿ ਨਹੀਂ?
ਨਹੀਂ ਜੀ ਨਹੀਂ, ਇੱਕ ਦੋ ਮਿੰਟਾਂ 'ਚ ਹੀ ਆ ਗਏ ਅਸੀਂ ਵਾਪਸ।
ਠੀਕ ਹੈ, ਦਿੱਤੇ ਦੋ ਮਿੰਟ, ਜਾਓ ਕਰੋ ਸਲਾਹ।
ਮੇਰੀ ਗੱਲ ਸੁਣੋ ਮਾਸਟਰ ਜੀ, ਸਾਡਾ ਸਾਰਾ ਦਿਨ ਥਾਣੇ ਕਚਹਿਰੀਆਂ ਨਾਲ ਹੀ ਵਾਹ ਪੈਂਦਾ ਹੈ। ਜੇ ਮੇਰੀ ਗੱਲ ਮੰਨੋ ਨਾ, ਪੰਜ ਹਜ਼ਾਰ ਰੁਪਈਆ ਦਿਓ, ਮੁੰਸ਼ੀ ਨੂੰ ਦੇ ਕੇ ਗੱਲ ਰਫਾ ਦਫਾ ਕਰਾਈਏ।
ਐਵੇਂ ਕਿਵੇਂ ਦੇ ਦਈਏ ਪੈਸੇ? ਸਾਰਾ ਦਿਨ ਚਿੱਤੜ ਘਸ ਜਾਂਦੇ ਆ, ਦੁਕਾਨ ਤੇ ਧੇਲੀਆਂ ਚਵਾਨੀਆਂ ਇਕੱਠੀਆਂ ਕਰਦੇ ਆ।
ਚੰਗਾ, ਜਿਵੇਂ ਤੁਹਾਡੀ ਮਰਜ਼ੀ ਆ ਉਵੇਂ ਕਰੋ। ਜਦੋਂ ਅਗਲਿਆਂ ਨੇ ਸਮਗਲਿੰਗ ਦਾ ਕੇਸ ਪਾ ਕੇ ਤੁਹਾਡੇ ਉਹੀ ਚਿੱਤੜ ਕੁੱਟੇ ਨਾ, ਫੇਰ ਸਾਰੀਆਂ ਧੇਲੀਆਂ ਜਵਾਨੀਆਂ ਵੀ ਤਾਂ ਦਿਓਗੇ। ਨਾਲੇ ਜਾਊ ਇੱਜ਼ਤ, ਨਾਲੇ ਜਾਊ ਪੈਸਾ। ਹੁਣ ਘੱਟੋ ਘੱਟ ਇੱਜ਼ਤ ਤਾਂ ਬਚਾ ਲਈਏ। ਨਾਲੇ ਸਿਆਣੇ ਕਹਿੰਦੇ ਆ, ਸਾਰਾ ਜਾਂਦਾ ਵੇਖੀਏ, ਅੱਧਾ ਦਈਏ ਲੁਟਾ। ਮੇਰੀ ਗੱਲ ਸੁਣੋ, ਜੇ ਕਾਰ ਛੁਡਾ ਕੇ ਲਿਜਾਂਦੇ ਫੇਰ ਵੀ ਤਾਂ ਉਹਦੇ ਟਾਇਰ ਪਵਾਉਂਦੇ ਕਿ ਇੱਟਾਂ ਤੇ ਰੋੜੀ ਫਿਰਦੇ? ਸਮਝ ਲਓ ਕਾਰ ਦਾ ਇੱਕ ਟਾਇਰ ਪਾਟ ਗਿਆ।
ਠੀਕ ਹੈ ਐਮਸੀ ਸਾਹਿਬ, ਜਿਵੇਂ ਤੁਹਾਨੂੰ ਠੀਕ ਲੱਗੇ। ਆ ਲਓ ਤੇ ਅੰਦਰ ਜਾ ਕੇ ਆਪ ਹੀ ਦੇ ਦਿਓ, ਮੇਰੀ ਤੇ ਬੱਸ ਹੋਈ ਪਈ ਜੇ। ਤੇ ਨਾਲੇ ਆ ਐਫ ਆਈ ਆਰ we cancel ਕਰਵਾ ਦਿਓ।
ਤੁਸੀਂ ਬਿਲਕੁਲ ਫਿਕਰ ਨਾ ਕਰੋ, ਸਭ ਕੁਝ ਕੈਨਸਲ ਹੋ ਜਾਊ। ਬਹੁਤ ਤਾਕਤ ਹੈ ਇਹਦੇ 'ਚ। ਤੁਸੀਂ ਬਾਹਰ ਗੱਡੀ ਕੋਲੇ ਖੜੋ, ਮੈਂ ਆਉਣਾ।
ਸਾਲੇ ਚੋਰਾਂ ਨੂੰ ਮੋਰ ਪੈਂਦੇ ਤਾਂ ਸੁਣੇ ਸੀ, ਅੱਜ ਮੋਰਾਂ ਨੂੰ ਹੀ ਚੋਰ ਪੈ ਗਏ।